ਜਿਸ ਤਰੀਕੇ ਦੇ ਨਾਲ ਸਰਕਾਰ ਨੇ ਲਗਭਗ 40,000 ਏਕੜ ਖੇਤੀਬਾੜੀ ਵਾਲੀ ਜਗ੍ਹਾ, ਜਿਹੜੇ ਖੇਤ ਹੈਗੇ ਨੇ, ਐਗਰੀਕਲਚਰ ਲੈਂਡ ਹੈ, ਉਸ ਨੂੰ ਲੈਂਡ ਪੂਲਿੰਗ ਦੇ ਤਹਿਤ ਐਕਵਾਇਰ ਕਰਨ ਦਾ ਕੰਮ ਕੀਤਾ। ਲਗਭਗ 158 ਪਿੰਡ ਇਹਦੇ ਨਾਲ ਅਫੈਕਟ ਹੋ ਰਹੇ ਨੇ। ਔਰ ਮੈਂ ਇਹ ਕਹਾਂਗਾ ਕਿ ਇਹ ਪੰਜਾਬ ਦੀ ਹਿਸਟਰੀ ਦਾ ਸਭ ਤੋਂ ਵੱਡਾ ਫਰਾਡ ਹੈ। ਤੁਸੀਂ ਕਿਸਾਨਾਂ ਨੂੰ ਉਹਨਾਂ ਜ਼ਮੀਨਾਂ ਤੋਂ ਵਾਂਝੇ ਕਰ ਦਿਓਗੇ, ਮੁਆਵਜ਼ਾ ਤੁਸੀਂ ਉਹਨਾਂ ਨੂੰ ਕੋਈ ਨਹੀਂ ਦੇਣਾ, ਔਰ ਤੁਸੀਂ ਅਕੋਰਡਿੰਗ ਟੂ the area ਕਿਸੇ ਨੂੰ 1000 ਗਜ ਦਾ ਰੈਜ਼ੀਡੈਂਸ਼ੀਅਲ ਪਲਾਟ ਦੇ ਦਿਓਗੇ, ਕਿਸੇ ਨੂੰ 500 ਗਜ ਦਾ ਦੇ ਦਿਓਗੇ, ਕਿਸੇ ਨੂੰ 250 ਗਜ ਦਾ ਦੇ ਦਿਓਗੇ, ਕਿਸੇ ਨਾਲ ਅਕੋਰਡਿੰਗ ਟੂ ਦਾ ਉਹਦੀ ਜਿਹੜੀ ਲੈਂਡ ਦੀ ਹੈਗੀ ਹੈ, ਕਿਤੇ ਨਾਲ ਥੋੜ੍ਹਾ ਬਹੁਤਾ ਕਮਰਸ਼ੀਅਲ ਦਿਓਗੇ। ਲੇਕਿਨ ਕਿਸਾਨ ਤੇ ਅੱਜ ਦੀ ਡੇਟ ਦੇ ਵਿੱਚ ਜਿੱਦਣ ਉਹਨੂੰ ਐਲਓਆਈ ਇਸ਼ੂ ਹੋ ਗਈ, ਉਹਦਾ ਜ਼ਮੀਨ ਤੋਂ ਹੱਕ ਖਤਮ ਹੋ ਗਿਆ। ਇਹਨਾਂ ਨੇ ਖਤਮ ਕਰ ਦਿੱਤਾ ਕਿ ਅਸੀਂ ਕੋਈ ਸੀਐਲਯੂ, ਜਿਹੜੇ ਅਸੀਂ 40,000 ਏਕੜ ਹੈਗਾ ਤੇ ਕੋਈ ਸੀਐਲਯੂ ਨਹੀਂ ਹੋਏਗਾ। ਜਿਹੜੇ ਲੈਂਡ ਪੂਲਿੰਗ 'ਚ ਨਹੀਂ ਆਣਗੇ, ਉਹਦੇ ਆਬਜੈਕਸ਼ਨ ਮੰਗੇ, ਜਿਹੜੇ ਨਹੀਂ ਆਣਗੇ, ਉਹਨਾਂ ਨੂੰ ਡ੍ਰੌਪ ਕਰਨਗੇ, ਉਹਨਾਂ ਦਾ ਕੀ ਬਣੇਗਾ? ਕੱਲ੍ਹ ਉਸ ਲੈਂਡ ਦੀ ਕੀ ਸਥਿਤੀ ਹੈ? ਸਪੋਜ਼ ਤੁਸੀਂ ਉਹਦੇ 'ਚ ਕਰ ਲਿਆ ਕਿ ਮੈਂ ਲੈਂਡ ਪੂਲਿੰਗ 'ਚ ਸ਼ਾਮਲ ਨਹੀਂ ਹੋਣਾ, ਸਾਲ 2 ਸਾਲ ਬਾਅਦ ਬੱਚਿਆਂ ਦੇ ਵਾਸਤੇ ਤੁਸੀਂ ਅੱਗੇ ਕੋਈ ਤੁਸੀਂ ਬੱਚਿਆਂ ਵਾਸਤੇ ਕੋਈ ਕੰਮ ਖੋਲ੍ਹ ਕੇ ਕਰਨਾ ਹੋਵੇ, ਚੇਂਜ ਆਫ ਲੈਂਡ ਯੂਜ਼ ਦੀ ਲੋੜ ਹੋਵੇ, ਉੱਥੇ ਕੀ? ਸੋ ਮੈਂ ਸਮਝਦਾ ਕਿ ਇਹ ਪੰਜਾਬ ਦੇ ਇਤਿਹਾਸ ਦੇ ਵਿੱਚ ਸਭ ਤੋਂ ਵੱਡੀ ਲੁੱਟ ਇਸ ਆਮ ਆਦਮੀ ਸਰਕਾਰ ਨੇ, ਕੇਜਰੀਵਾਲ, ਭਗਵੰਤ ਮਾਨ ਨੇ ਪੰਜਾਬ ਵਿੱਚ ਮਚਾਈ। ਔਰ ਅੱਜ ਮੈਂ ਪਟਿਆਲੇ ਆਇਆ। ਪਟਿਆਲੇ ਦੇ ਲਗਭਗ 15-16 ਪਿੰਡ ਇਹਦੇ ਵਿੱਚ ਆਉਂਦੇ ਨੇ ਔਰ 1150 ਏਕੜ ਜਗ੍ਹਾ ਜਿਹੜੀ ਹੈਗੀ।